ਹਾਂਜੀ ਦੋਸਤੋ, ਸਵਾਗਤ ਆ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਲੈ ਕੇ ਹਾਜ਼ਰ ਹੋਏ ਹਾਂ Swaraj 855 ਐਫਈ ਟਰੈਕਟਰ ਦੀ ਵੀਡੀਓ। ਦੋਸਤੋ, ਕੀ ਰੇਟ ਆ, ਕਿੰਨੇ ਮਾਡਲ ਆ ਤੇ ਕਿੱਥੇ ਟਰੈਕਟਰ ਖੜਾ ਗਾ, ਸਾਰੀ ਗੱਲਬਾਤ ਆਪਾਂ ਵੀਡੀਓ ਦੇ ਵਿੱਚ ਕਰਾਂਗੇ। ਸੋ ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਜ਼ਰੂਰ ਦੱਬ ਲਓ ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਦੋਸਤੋ, ਗੱਲ ਕਰਦੇ ਹਾਂ ਟਰੈਕਟਰ ਦੀ। Swaraj 855 ਐਫਈ ਟਰੈਕਟਰ ਦੋਸਤੋ, 2017 ਮਾਡਲ ਆ ਤੇ 5,35,000 ਰੁਪਏ ਦਾ ਰੇਟ ਰੱਖਿਆ ਗਿਆ। ਬਾਕੀ ਰੇਟ ਇਹਦਾ ਕੋਈ ਫਿਕਸ ਨਹੀਂ ਹੈਗਾ, ਮੌਕੇ ਤੇ ਘੱਟ ਵੱਧ ਹੋ ਜਾਊਗਾ। ਵਧੀਆ ਸਾਫ਼ ਕੰਡੀਸ਼ਨ ਦੇ ਵਿੱਚ ਟਰੈਕਟਰ ਆ, power steering, dual clutch tractor ਦੋਸਤੋ, ਛਤਰੀ ਲੱਗੀ ਹੋਈ ਹੈਗੀ ਤੇ ਇਹ ਵਧੀਆ ਸਾਫ਼ ਹਾਲਤ ਵਿੱਚ ਟਰੈਕਟਰ ਦੋਸਤੋ। ਗੁੱਡ ਈਅਰ ਦੇ ਟਾਇਰ ਆ, 16 9 28 ਦੇ ਟਾਇਰ ਆ, ਟਾਇਰਾਂ ਦੀ ਕੰਡੀਸ਼ਨ ਵਧੀਆ ਪਈ ਆ। ਬਾਕੀ ਤੁਹਾਨੂੰ ਬੈਕ ਸਾਈਡ ਤੋਂ ਟਰੈਕਟਰ ਦਿਖਾ ਦਿੰਦੇ ਆ। ਡਾਵਰ ਤੇ ਡੰਡਾ ਤੁਹਾਨੂੰ ਨਾਲ ਮਿਲੂਗਾ। ਪੰਜਾਬ ਨੰਬਰ ਟਰੈਕਟਰ ਦੋਸਤੋ, ਰੰਗ ਪੇਂਟ ਪੱਖੋਂ ਸਾਰਾ ਟਰੈਕਟਰ ਸਾਫ਼ ਪਿਆ ਤੇ ਬਾਕੀ ਅਸੈਸਰੀ ਸਾਰੀ ਨਾਲ ਦੇ ਦੋਸਤੋ ਟਰੈਕਟਰ ਦੀ। ਰੀਜਨਲ ਟਰੈਕਟਰ, 2017 ਮਾਡਲ ਆ ਤੇ 5,35,000 ਦੇ ਰੇਟ ਆ, ਰੇਟ ਘੱਟ ਵੱਧ ਹੋ ਜਾਊਗਾ। ਜੇ ਕੋਈ ਵੀ ਟਰੈਕਟਰ ਲੈਣਾ ਚਾਹੁੰਦਾ ਹੋਵੇ ਤੇ ਜਾਂ ਟਰੈਕਟਰ ਸੰਬੰਧੀ ਕੋਈ ਵੀ ਜਾਣਕਾਰੀ ਲੈਣਾ ਚਾਹੁੰਦਾ ਹੋਵੇ ਤਾਂ ਆਪਾਂ ਵੀਡੀਓ ਵਿੱਚ ਬਾਈ ਦਾ ਨੰਬਰ ਪਾ ਦਾਂਗੇ, ਤੁਸੀਂ ਟਰੈਕਟਰ ਸੰਬੰਧੀ ਕੋਈ ਵੀ ਜਾਣਕਾਰੀ ਲੈ ਸਕਦੇ ਹੋ। ਟਰੈਕਟਰ ਨੂੰ ਚਲਾ ਕੇ, ਵਾਹ ਕੇ, ਚੈੱਕ ਕਰਕੇ, ਤਸੱਲੀ ਕਰਕੇ ਲਿਜਾ ਸਕਦੇ ਹੋ। ਤੇ ਬਾਕੀ ਦੋਸਤੋ, ਤੁਹਾਨੂੰ ਇਹ ਟਰੈਕਟਰ ਬਰਨਾਲਾ ਹੰਡਿਆਇਆ ਵਿਖੇ ਖੜਾ ਮਿਲੂਗਾ। ਸਾਰਾ ਟਰੈਕਟਰ ਸਾਫ਼ ਆ ਦੋਸਤੋ, ਤਿੰਨ ਸਿਲੰਡਰ ਆ, ਇੰਜਣ ਗੇਅਰ ਵੱਲੋਂ ਫੁੱਲ ਕੰਮ ਓਕੇ ਆ, ਸਰਵਿਸ ਹੋਈ ਵੀ ਆ। ਪੰਜਾਬ ਨੰਬਰ ਟਰੈਕਟਰ ਆ ਤੇ Swaraj 855 ਐਫਈ ਟਰੈਕਟਰ ਆ। ਬਾਕੀ ਦੋਸਤੋ, ਵੀਡੀਓ ਵਿੱਚ ਆਪਾਂ ਤੁਹਾਨੂੰ ਸਾਰਾ ਟਰੈਕਟਰ ਦਿਖਾਈ ਦਿੱਤਾ। ਵੀਡੀਓ ਨੂੰ ਬਹੁਤਾ ਸ਼ੇਅਰ ਕਰ ਦਿਆ ਕਰੋ, ਲਾਈਕ ਕਮੈਂਟ ਕਰ ਦਿਓ ਤਾਂ ਕਿ ਜਾਣਕਾਰੀ ਹੋਰ ਕਿਸਾਨ ਵੀਰਾਂ ਤੱਕ ਵੀ ਪਹੁੰਚ ਸਕੇ। ਤੇ ਮਿਲਦੇ ਦੋਸਤੋ ਅਗਲੀ ਨਵੀਂ ਵੀਡੀਓ 'ਚ, ਤਦ ਤੱਕ ਲਈ ਧੰਨਵਾਦ ਦੋਸਤੋ।